ਅਕਸਰ ਤੁਸੀਂ ਸੁਣਦੇ ਆਏ ਹੋ ਕਿ ਮਾਪੇ ਕੁਮਾਪੇ ਨਹੀਂ ਹੁੰਦੇ, ਪਰ ਪੁੱਤ ਕਪੁੱਤ ਹੋ ਜਾਂਦੇ ਨੇ। ਇਹ ਗੱਲ ਸੱਚ ਕਰ ਦਿਖਾਈ ਆ ਇੱਕ ਅਜਿਹੇ ਪੁੱਤ ਦੇ ਵੱਲੋਂ ਜਿਸ ਨੇ ਕਿ ਆਪਣੇ ਹੀ ਪਿਤਾ ਦਾ ਕਤਲ ਕਰ ਦਿੱਤਾ। ਮਾਮਲਾ ਸਮਰਾਲਾ ਤੋਂ ਸਾਹਮਣੇ ਆਇਆ। ਸਮਰਾਲਾ ਦੇ ਨੇੜਲੇ ਪਿੰਡ ਗਹਿਲੇਵਾਲ ਦੇ ਵਿੱਚ ਇੱਕ ਨੌਜਵਾਨ ਪੁੱਤ ਦੇ ਵੱਲੋਂ ਲੱਕੜ ਦਾ ਬਾਲਾ ਮਾਰ ਕੇ ਆਪਣੇ ਪਿਓ ਦਾ ਕਤਲ ਕਰ ਦਿੱਤਾ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਸਨਸਨੀ ਦਾ ਮਾਹੌਲ ਹੈ। ਇਹ ਕਤਲ ਕਰਨ ਤੋਂ ਬਾਅਦ ਘਰ ਦੇ ਦੂਜੇ ਕਮਰੇ ਦੇ ਵਿੱਚ ਜਾ ਕੇ ਬੈਠ ਗਿਆ ਤੇ ਆਲੇ ਦੁਆਲੇ ਦੇ ਲੋਕਾਂ ਨੇ ਘਰ ਦੇ ਵਿੱਚ ਜਾ ਕੇ ਦੇਖਿਆ ਤਾਂ ਉਹ ਪੁੱਤ ਜਿਸ ਦੇ ਵੱਲੋਂ ਆਪਣੇ ਪਿਤਾ ਦਾ ਕਤਲ ਕਰ ਦਿੱਤਾ ਗਿਆ, ਉਸ ਦੇ ਪੁੱਤ ਦੀ ਲਾਸ਼ ਦੂਜੇ, ਮਾਫ ਕਰਨਾ, ਉਸ ਦੇ ਪਿਤਾ ਦੀ ਲਾਸ਼ ਦੂਜੇ ਕਮਰੇ ਦੇ ਵਿੱਚ ਪਈ ਆ ਤੇ ਪੁੱਤ ਦੂਜੇ ਕਮਰੇ ਦੇ ਵਿੱਚ ਬੈਠਾ ਹੋਇਆ ਨਜ਼ਰ ਆਇਆ। ਆਖਰ ਕੀ ਕਾਰਨ ਰਹੇ ਨੇ ਕਿ ਆਪਣੇ ਹੀ ਪਿਤਾ ਦਾ ਕਤਲ ਕਰ ਦਿੱਤਾ ਇਸ 24 ਸਾਲ ਦੇ ਨੌਜਵਾਨ ਨੇ? ਕਿਹੜੀ ਅਜਿਹੀ ਦੁਸ਼ਮਣੀ ਪੈ ਗਈ ਸੀ ਪਿਤਾ ਦੇ ਨਾਲ? ਕਿਹੜੀ ਆਖਰ ਇਸ ਦਿਮਾਗ ਦੇ ਵਿੱਚ ਗੱਲ ਚੱਲ ਰਹੀ ਸੀ? ਕੀ ਇਸ ਦੇ ਦਿਮਾਗ ਦੇ ਵਿੱਚ ਫਤੂਰ ਸੀ ਕਿ ਆਪਣੇ ਪਿਤਾ ਦਾ ਹੀ ਕਤਲ ਕਰ ਦਿੱਤਾ, ਉਸ ਪਿਤਾ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਿਸ ਨੇ ਉਂਗਲੀ ਫੜ ਕੇ ਤੁਰਨਾ ਸਿਖਾਇਆ ਸੀ, ਜਿਸ ਨੇ ਕਦੇ ਆਪਣੇ ਮੋਢਿਆਂ ਦੇ ਉੱਤੇ ਖੜਾਇਆ ਹੋਵੇਗਾ? ਆਖਰ ਕੀ ਕਾਰਨ ਰਹੇ ਨੇ, ਤੁਹਾਨੂੰ ਵਿਸਥਾਰ ਦੇ ਨਾਲ ਗੱਲਬਾਤ ਦੱਸਦੇ ਹਾਂ। ਪਿੰਡ ਦੇ ਲੋਕਾਂ ਦੇ ਵੱਲੋਂ ਦੱਸਿਆ ਗਿਆ ਕਿ ਇਹ ਜੋ ਮੁਲਜ਼ਮ ਹੈ ਪ੍ਰਭਜੋਤ ਸਿੰਘ 24 ਸਾਲ ਦਾ, ਸ਼ਾਮ ਵੇਲੇ ਤੇਜ਼ਧਾਰ ਹਥਿਆਰ ਅਤੇ ਲੱਕੜ ਦਾ ਬਾਲਾ ਲੈ ਕੇ ਆਪਣੇ ਘਰ ਦੀ ਛੱਤ ਤੋਂ ਉੱਪਰ ਕਦੇ ਹੇਠਾਂ ਦਿਖਾਈ ਦੇ ਰਿਹਾ ਸੀ, ਬਾਰ-ਬਾਰ ਕਦੇ ਉੱਪਰ ਜਾ ਰਿਹਾ ਸੀ। ਇਸ ਤੋਂ ਬਾਅਦ ਲੋਕਾਂ ਨੂੰ ਸ਼ੱਕ ਪਿਆ ਕਿ ਆਖਰ ਇਹ ਨੌਜਵਾਨ ਕਰ ਕੀ ਰਿਹਾ। ਫਿਰ ਇਸ ਨੌਜਵਾਨ ਨੇ ਉਹੀ ਕਰ ਦਿੱਤਾ ਜੋ ਲੋਕਾਂ ਨੂੰ ਡਰ ਸੀ। ਤਾਂ ਲੋਕਾਂ ਦੇ ਵੱਲੋਂ ਦੱਸਿਆ ਗਿਆ ਕਿ ਇਸ ਮੁਲਜ਼ਮ ਦੇ ਵੱਲੋਂ ਤਕਰੀਬਨ 2.5 ਸਾਲ ਪਹਿਲਾਂ ਆਪਣੀ ਦਾਦੀ ਦਾ ਵੀ ਕਤਲ ਕਰ ਦਿੱਤਾ ਸੀ। ਤਾਂ ਪਿੰਡ ਦੇ ਲੋਕ ਕੀ ਕਹਿ ਰਹੇ ਨੇ, ਪਿੰਡ ਦੇ ਲੋਕਾਂ ਦੀ ਜ਼ੁਬਾਨੀ ਸੁਣਾਉਂਦੇ ਆ ਤੇ ਦੂਜੇ ਪਾਸੇ ਸਿਵਲ ਹਸਪਤਾਲ ਡਾਕਟਰ ਕੀ ਕਹਿ ਰਹੇ ਨੇ, ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਆ। ਤਾਂ ਪਹਿਲਾਂ ਆਪਣੀ ਦਾਦੀ ਦਾ ਕਤਲ, ਫਿਰ ਆਪਣੇ ਪਿਤਾ ਦਾ ਕਤਲ, ਆਖਰ ਕੀ ਕਾਰਨ ਹੈ, ਪਿੰਡ ਦੇ ਲੋਕਾਂ ਦੀ ਜ਼ੁਬਾਨੀ ਸੁਣਾਉਂਦੇ ਆ। ਸਾਡੇ ਸਹਿਯੋਗੀ ਸ਼ਿਖਾ ਦੇ ਵੱਲੋਂ ਰਿਪੋਰਟ ਸਾਂਝੀ ਕੀਤੀ ਗਈ।
ਕੀ ਨਾਮ ਹੈ ਤੁਹਾਡੇ?
ਜਸਪ੍ਰੀਤ ਸਿੰਘ ਜੀ।
ਸਰ, ਕੀ ਘਟਨਾ ਹੋਈ ਹੈ? ਕਹਿੰਦੇ ਤੁਹਾਡੇ ਪਿੰਡ ਦੇ ਵਿੱਚ ਕੋਈ ਕਤਲ ਹੋਇਆ।
ਇਹ ਵੀਰੇ ਦੱਸਾਂ ਕੀ ਆ, ਰਾਤ ਮੰਨ ਲਓ ਤਕਰੀਬਨ 8 ਕੁ ਵਜੇ ਦਾ ਟਾਈਮ ਹੋਣਾ ਜੀ। 8 ਕੁ ਵਜੇ ਦੇ ਕਰੀਬ ਇਹ ਕੰਧਾਂ ਦੇ ਉੱਤੇ ਜੀ ਦੇਖਦਾ ਸੀਗਾ, ਆਪਣੀ ਕੰਧ ਦੇ ਉੱਤੇ ਜੀ।
ਕੌਣ?
ਉਹ ਮੁੰਡਾ।
ਕੀ ਨਾਮ ਕੀ ਉਹਦਾ ਜੀ?
ਉਹਦਾ ਨਾਮ ਹੈਗਾ ਜੀ ਪ੍ਰਭਜੋਤ ਸਿੰਘ।
ਕਿੰਨੀ ਉਮਰ ਕਿੰਨੀ ਹੈ?
ਉਹਦੀ ਉਮਰ ਹੈ 24 ਸਾਲ।
ਅੱਛਾ ਜੀ।
ਤੇ ਕੰਧਾਂ ਦੇ ਉੱਤੇ ਜੀ ਦੇਖਦਾ ਸੀ, ਕਦੇ ਬਾਲਾ ਜਿਹਾ ਲੈ ਕੇ ਚੜ੍ਹਦਾ ਸੀਗਾ, ਕਦੇ ਦਾਅ ਸੀਗਾ ਕੋਲ ਉਹਦੇ, ਉਹ ਲੈ ਕੇ ਚੜ੍ਹਦਾ ਸੀਗਾ। ਫਿਰ ਆਹ ਨਾਲ ਆਪਣੇ ਗੁਆਂਢੀ ਨੇ ਜੀ, ਇਹਨਾਂ ਦਾ ਮੁੰਡਾ, ਇਹਨੇ ਮੈਨੂੰ ਫੋਨ ਕਰਿਆ, ਕਹਿੰਦਾ ਵੀ ਆਈਂ ਆ ਕੇ ਬਾਹਰ ਦੇਖੀ ਵੀ ਉਹ ਬਾਹਰ ਨੂੰ ਨਿਕਲਣ ਨੂੰ ਕਰਦਾ, ਵੀ ਕਿਤੇ ਫੇਰ ਨਾ ਸਾਨੂੰ ਪੈ ਜਾਵੇ। ਇਹਨਾਂ ਨੂੰ ਆਹ ਨਾਲ ਦੇ ਗੁਆਂਢੀਆਂ ਨੂੰ ਵੀ ਪੈ ਗਿਆ ਸੀਗਾ ਤਕਰੀਬਨ ਪਰਸੋਂ ਦੇ। ਅਤੇ ਉਦੋਂ ਬਾਅਦ ਵੀਰੇ ਫਿਰ ਮੈਂ ਬਾਹਰ ਨਿਕਲਿਆ ਅਤੇ ਮੈਂ ਆ ਕੇ ਦੇਖਿਆ ਤਾਂ ਇਹ ਗੇਟ ਦੇ ਅੰਦਰਲੇ ਪਾਸੇ ਖੜ੍ਹਾ ਸੀਗਾ। ਅਤੇ ਉਦੋਂ ਬਾਅਦ ਤੇ ਇਹਨਾਂ ਨੇ ਮੈਨੂੰ ਕਿਹਾ, ਕਹਿੰਦੇ ਵੀ ਇਹਦਾ ਕੀ ਕਰੀਏ, ਵੀ ਕੁੱਟੀਏ? ਹਾਂ ਵੀ ਅਪਸੈਟ ਆ, ਚੱਲ ਆਪਾਂ ਨੇ ਕਿਉਂ ਕੁੱਟਣਾ ਇਹਨੂੰ। ਉਦੋਂ ਬਾਅਦ ਜੀ ਗੇਟ ਖੋਲ੍ਹਿਆ ਅਸੀਂ, ਗੇਟ ਖੋਲ੍ਹ ਕੇ ਉਹਨੂੰ ਫੜ ਕੇ ਬੰਦ ਕਰਿਆ। ਜਦ ਪਰਲੇ ਪਾਸੇ ਦੇਖਿਆ ਤਾਂ ਆਪਣਾ ਬਾਪ ਉਹਨੇ ਮਾਰਿਆ ਪਿਆ ਸੀ।
ਕੀ ਨਾਮ ਸੀ ਉਹਦੇ ਪਿਤਾ ਦਾ?
ਉਹਦੇ ਪਿਤਾ ਦਾ ਨਾਮ ਹੈਗਾ ਜੀ ਜਸਵਿੰਦਰ ਸਿੰਘ।
ਕਿੰਨੀ ਕੁ ਉਮਰ ਹੈ ਜੀ?
ਉਹਨਾਂ ਦੀ ਹੈਗੀ ਉਮਰ ਜੀ 55 ਕੁ ਸਾਲ ਦੀ।
ਕੀ ਕਾਰਨ ਲੱਗਦਾ ਵੀ ਕਿਸ ਤਰੀਕੇ ਨਾਲ ਕਿਉਂ ਮਾਰਿਆ ਗਿਆ?
ਕਾਰਨ ਕੀ ਹੈ ਜੀ, ਮੰਨ ਲਓ ਵੀ ਕਹਿੰਦੇ ਨੇ ਵੀ ਸਾਰੇ ਤਿੰਨੇ ਇਹ ਅਪਸੈਟ ਨੇ, ਮੈਂਟਲੀ ਅਪਸੈਟ ਨੇ। ਵੈਸੇ ਜੇ ਮੈਂਟਲੀ ਅਪਸੈਟ ਹੋਵੇ ਤਾਂ ਐਵੇਂ ਨਾ ਨਾ ਕਰੇ। ਪਹਿਲਾਂ ਇਹਨੇ 1.5, 2-2.5 ਸਾਲ ਪਹਿਲਾਂ ਆਪਣੀ ਦਾਦੀ ਮਾਰਤੀ। ਉਦੋਂ ਬਾਅਦ ਇਹਦਾ ਵੀ ਦਾਦਾ ਵੀ ਮਰਿਆ, ਉਹ ਵੀ ਇਹ ਨਹੀਂ ਪਤਾ ਵੀ ਕਿਵੇਂ ਮਾਰਿਆ ਜਾਂ ਆਪ ਮਰਿਆ। ਉਦੋਂ ਬਾਅਦ ਇਹਨੇ ਆਪਣੀ ਮਾਂ ਦਾ ਵੀ ਸਿਰ ਪਾੜਿਆ ਅਤੇ ਹੁਣ ਇਹਨੇ ਆਪਣੇ ਬਾਪ ਦਾ ਆਹ ਕੰਮ ਕਰਿਆ।
ਤੇ ਹੋਰ ਇਸ ਤੋਂ ਬਾਅਦ ਹਥਿਆਰ ਵਗੈਰਾ ਉੱਥੇ ਪਏ ਸੀ ਜਿਹਨਾਂ ਮਾਰਿਆ ਗਿਆ?
ਹਥਿਆਰ ਜੀ ਉੱਥੇ ਬਾਲਾ ਪਿਆ ਸੀ, ਖੂਨ ਨਾਲ ਲਿਬੜਿਆ ਸੀਗਾ। ਹਾਂਜੀ।
ਤੇ ਪੁਲਿਸ ਕਿੰਨੇ ਵਜੇ ਆਈ?
ਪੁਲਿਸ ਰਾਤ ਆਈ ਹੈ ਜੀ 8:30 ਵਜੇ ਦੇ ਕਰੀਬ।
ਅੱਛਾ, ਹੁਣ ਦੋਸ਼ੀ ਗ੍ਰਿਫਤਾਰ?
ਹਾਂਜੀ। ਹਾਂਜੀ, ਗ੍ਰਿਫਤਾਰ ਆ ਜੀ, ਰਾਤ ਲੈ ਗਏ ਸੀਗੇ ਉਹਨੂੰ।
ਤੇ ਤੁਸੀਂ ਕੀ ਮੰਗ ਕਰਦੇ ਹੋ ਪਿੰਡ ਵਾਲੇ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ, ਕੱਲ੍ਹ ਨੂੰ ਸਾਡੇ ਜਵਾਕਾਂ ਨੂੰ ਵੀ ਗਾਲ ਸਕਦਾ ਇਹ। ਮੰਨ ਲਓ ਵੀ ਬੀਹੀ ਦੇ ਵਿੱਚ ਕੋਈ ਜਵਾਕ ਖੇਡਦਾ ਸਾਡਾ, ਉਹਨੂੰ ਵੀ ਮਾਰ ਸਕਦਾ।
ਡਾਕਟਰ ਸਾਹਿਬ, ਕੀ ਨਾਮ ਹੈ?
ਹਾਂਜੀ, ਡਾਕਟਰ ਹਰਪ੍ਰੀਤ ਸਿੰਘ ਜੀ, SKS Samrala.
Doctor ਸਾਹਿਬ, ਰਾਤ ਇੱਕ ਕਤਲ ਦਾ ਮਾਮਲਾ ਕਹਿੰਦੇ ਹੋ, ਕੀ ਮਾਮਲਾ ਸੀਗਾ ਜੀ ਪੂਰਾ, ਕੀ ਡਿਟੇਲ ਹੈਗੀ ਹੈ?
ਹਾਂਜੀ, ਇੱਕ ਰਾਤ ਬੋਡੀ ਜਮ੍ਹਾਂ ਕਰਾ ਕੇ ਗਏ ਆ ਸਮਰਾਲੇ ਥਾਣੇ ਵਾਲੇ ਪੁਲਿਸ ਪਰਸਨਲ ਆ। ਇਹ ਜਸਵਿੰਦਰ ਸਿੰਘ ਨਾਂ ਦਾ ਵਿਅਕਤੀ ਹੈਗਾ ਵਾ। ਇਹ ਮਤਲਬ ਕਿ ਇਹਦੇ ਮਲਟੀਪਲ ਇੰਜਰੀ ਸੀਗੀਆਂ ਹੈੱਡ 'ਤੇ, ਕਾਫੀ ਸਰੀਰ 'ਤੇ ਬਹੁਤ ਸੱਟਾਂ ਦੇ ਨਿਸ਼ਾਨ ਸੀਗੇ ਇਹਦੇ।
ਹੂੰ ਹੂੰ
ਅਤੇ ਉਹਦੀ ਬੋਡੀ ਪੋਸਟਮਾਰਟਮ ਵਾਸਤੇ ਮੋਰਚਰੀ ਵਿੱਚ ਰਖਾ ਕੇ ਲੈ ਕੇ ਗਏ ਆ।
ਹੂੰ ਹੂੰ
ਮਸਲਾ ਦੱਸ ਰਹੇ ਹੋ ਕਿ ਇਹਦੇ ਇੰਜਰੀਜ਼ ਮਾਰੀਆਂ ਹੋਈਆਂ ਨੇ, ਘਰ ਦੇ ਵਿੱਚ ਕੋਈ ਹੈਗਾ ਸੀ ਸੌਲਟ ਦਾ ਕੇਸ ਆ, ਜਿਸ ਤਰ੍ਹਾਂ ਇਹਨਾਂ ਦੇ ਕੋਈ ਫੈਮਿਲੀ ਮੈਂਬਰ ਵਗੈਰਾ ਦਾ ਕੋਈ ਹੈਗਾ ਸੀ। ਉਹ ਇਹਨਾਂ ਦੇ ਮਤਲਬ 50 ਕੁ ਸਾਲ ਦੀ ਉਮਰ ਹੈਗੀ ਇਹਨਾਂ ਦੀ, 50 ਈਅਰ ਹੈਗੇ ਇਹਦਾ ਮੇਲ।
ਕਿੰਨੀ ਕੁ ਉਮਰ ਹੈਗੀ ਹੈ ਜੀ ਇਹਨਾਂ ਦੀ?
ਬਾਕੀ ਜਿਹੜੀ ਫਾਈਨਲ ਰਿਪੋਰਟ ਆ ਉਹ ਪੋਸਟਮਾਰਟਮ ਤੋਂ ਬਾਅਦ ਬਣਦੀ ਕਾਰਵਾਈ ਕਰਕੇ ਦਿੱਤੀ ਜਾਊਗੀ ਨਾਲ।
ਇੰਜਰੀ ਕਿੱਥੇ ਕਿੱਥੇ ਸੀਗੀ?
ਇੰਜਰੀ ਇਹਨਾਂ ਦੇ ਹੈੱਡ 'ਤੇ ਹੈਗੀ ਹੈ ਜੀ, ਸਿਰ ਦੇ ਵਿੱਚ, ਆਈਜ਼ 'ਤੇ ਹੈਗੀ ਆ, ਫੇਸ 'ਤੇ ਸਾਰੇ ਹੈਗੀ ਆ। ਬਾਕੀ ਚੈਸਟ ਵਗੈਰਾ ਤੇ ਬਾਡੀ 'ਤੇ ਕਾਫੀ ਇੰਜਰੀਜ਼ ਸੀਗੀ, ਮਲਟੀਪਲ ਇੰਜਰੀਜ਼ ਕਰਕੇ ਇਹਨਾਂ ਦੇ।
ਠੀਕ।